ਸਿੱਧੂ ਮੂਸੇਵਾਲੇ ਦੇ ਮਰਡਰ ਕੇਸ 'ਚ ਸ਼ਾਮਿਲ ਜੀਵਨਜੋਤ ਚਹਲ ਉਰਫ ਜੁਗਨੂ, ਜਿਸ ਨੂੰ ਕਿ ਦਿੱਲੀ ਏਅਰਪੋਰਟ ਤੇ ਕਾਬੂ ਕੀਤਾ ਗਿਆ, ਇਸ ਦੀ ਗ੍ਰਿਫਤਾਰੀ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਪਾਈ ਹੈ ਤੇ ਲਿਖਿਆ, ਸਾਡੇ ਲਿਖਤ ਸ਼ਿਕਾਇਤਾਂ ਦੇ ਬਾਵਜੂਦ ਮੇਰੇ ਪੁੱਤ ਸ਼ੁਭਦੀਪ ਦੇ ਕਤਲ ਦੀ ਸਾਜ਼ਿਸ਼ ਰਚਣ ਵਾਲਿਆਂ ਦੀ ਨਾ ਤਾਂ ਕੋਈ ਪੁੱਛਗਿੱਛ ਹੋਈ, ਨਾ ਹੀ ਕਿਸੇ ਨੂੰ ਨਾਮਜ਼ਦ ਕੀਤਾ ਗਿਆ। ਕਈ ਅਫਸਰਾਂ ਅਤੇ ਹੋਰ ਲੋਕਾਂ ਨੂੰ ਇਸ ਸਾਜ਼ਿਸ਼ ਦਾ ਪਹਿਲਾਂ ਹੀ ਪਤਾ ਸੀ, ਪਰ ਅੱਜ ਤੱਕ ਉਹਨਾਂ ਕੜੀਆਂ ਦੀ ਜਾਂਚ ਅੱਗੇ ਵਧੀ ਹੀ ਨਹੀਂ। ਕਤਲ ਵਾਲੇ ਦਿਨ ਸਵੇਰੇ ਫੇਸਬੁੱਕ ਤੇ ਇੱਕ ਪੋਸਟ ਪਾਈ ਗਈ, ਮਾਨਸਾ 'ਚ ਅੱਜ ਸ਼ਾਮ ਵੱਡਾ ਤੂਫਾਨ ਆਉਣ ਵਾਲਾ। ਇਹ ਪੋਸਟ ਜੀਵਨਜੋਤ ਚਹਲ ਉਰਫ ਜੁਗਨੂ ਨੇ ਕੀਤੀ ਸੀ, ਜਿਸ ਨੂੰ ਮੈਂ ਆਪਣੀ ਸ਼ਿਕਾਇਤ ਵਿੱਚ ਨਾਮਜ਼ਦ ਕੀਤਾ ਸੀ। ਉਸ ਵਿਰੁੱਧ LOC ਵੀ ਜਾਰੀ ਹੋਈ ਸੀ, ਪਰ ਅੱਜ ਸਵੇਰੇ ਜਦੋਂ ਉਹ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਹੋਇਆ, ਤਦ ਤੱਕ ਪਤਾ ਲੱਗਿਆ ਕਿ ਸਰਕਾਰ ਨੇ ਉਸ ਦਾ LOC ਵੀ ਚੁੱਪਚਾਪ ਰੱਦ ਕਰ ਦਿੱਤਾ। ਕੋਈ ਜਾਂਚ ਹੀ ਨਹੀਂ ਹੋਈ। ਇਹ ਸਿਰਫ ਮੋਹਰੇ ਨੇ। ਜੇ ਸਰਕਾਰ ਇਹਨਾਂ ਨੂੰ ਜਾਂਚ ਤੋਂ ਬਿਨਾਂ ਬਾਹਰ ਕਰ ਸਕਦੀ ਹੈ, ਤਾਂ ਸਾਡੀਆਂ ਲਿਖਿਤ ਸ਼ਿਕਾਇਤਾਂ ਅਤੇ ਸਬੂਤਾਂ ਦੇ ਬਾਵਜੂਦ ਅਸਲੀ ਸਾਜ਼ਿਸ਼ ਘੜਿਆਂ ਤੱਕ ਕਦੋਂ ਅਤੇ ਕਿਵੇਂ ਪਹੁੰਚੇਗੀ ਜਾਂਚ? ਜਦ ਮੇਨ ਸਾਜ਼ਿਸ਼ ਘੜੇ ਸਰਕਾਰ ਦੇ ਮੰਤਰੀਆਂ ਦੀ ਮਹਿਫਲਾਂ 'ਚ ਗਾਉਣ ਜਾਂ ਚੋਣ ਪ੍ਰਚਾਰ ਕਰ ਰਹੇ ਹੋਣ, ਤਾਂ ਇਨਸਾਫ ਦੀ ਉਮੀਦ ਕਿੰਨੀ ਕੁ ਬਚਦੀ ਹੈ? ਇਹ ਨਿਆਂ ਹੈ ਜਾਂ ਮਜ਼ਾਕ?